ਹੁਣ ਅਸੀਂ ਆਪਣੇ ਦਰਸ਼ਕਾਂ ਵੱਲੋਂ ਆਈਆਂ ਈਮੇਲ ਤੇ ਮੈਸੇਜ ਨੂੰ ਪੜ੍ਹਦੇ ਹਾਂ। ਸਾਡੇ ਕੋਲ ਪਹਿਲੀ
ਤੁਹਾਡੇ ਈਮੇਲ ਪੜ੍ਹਨ ਤੋਂ ਪਹਿਲਾਂ ਮੈਂ, ਬੇਸ਼ੱਕ ਅਸੀਂ ਕੱਲ੍ਹ ਅਨਾਉਂਸ ਕੀਤਾ ਸੀ, ਪਰ ਅੱਜ ਅਸੀਂ ਆਪਣੇ ਦਰਸ਼ਕਾਂ ਨੂੰ, ਖਾਸ ਤੌਰ ਤੇ ਈਸਟ ਕੋਸਟ ਦੇ ਦਰਸ਼ਕਾਂ ਸਰੋਤਿਆਂ ਨੂੰ ਇਹ ਯਾਦ ਦਹਾਨੀ ਕਰਾਉਣਾ ਚਾਹੁੰਦੇ ਕਿ ਕੱਲ੍ਹ 10 ਦਸੰਬਰ ਦਾ ਦਿਨ ਹੈ, ਜਿਹੜਾ ਕਿ ਯੂਨਾਈਟਿਡ ਨੇਸ਼ਨਸ ਵੱਲੋਂ ਹਿਊਮਨ ਰਾਈਟਸ ਡੇ ਦੇ ਤੌਰ ਦੇ ਉੱਤੇ ਐਲਾਨਿਆ ਹੋਇਆ। ਔਰ ਕੱਲ੍ਹ ਈਸਟ ਕੋਸਟ ਦੀਆਂ ਗੁਰਦੁਆਰਾ ਕਮੇਟੀਆਂ, ਸਿੱਖ ਜਥੇਬੰਦੀਆਂ ਨੇ ਸਾਂਝੇ ਤੌਰ ਦੇ ਉੱਤੇ ਇੰਡੀਅਨ ਕੌਂਸੂਲੇਟ ਦੇ ਬਾਹਰ 11 ਵਜੇ ਤੋਂ 2 ਵਜੇ ਤੱਕ ਪ੍ਰੋਟੈਸਟ ਰੱਖਿਆ ਹੋਇਆ ਹੈ, ਜਿਸ ਦੇ ਮੁੱਖ ਮੁੱਦੇ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਸਿੱਖਾਂ ਲਈ, ਬੰਦੀ ਸਿੱਖਾਂ ਦੀ ਰਿਹਾਈ, ਬੰਦੀ ਸਿੰਘਾਂ ਦੀ ਰਿਹਾਈ, ਜਥੇਦਾਰ ਹਵਾਰਾ ਦੀ ਰਿਹਾਈ ਔਰ ਜੋ ਪੰਜਾਬ ਦੇ ਵਿੱਚ ਜਿਵੇਂ ਦੇਸ਼ ਧਰੋਹ ਦੇ ਕੇਸਾਂ ਦੇ ਥੱਲੇ ਹਰਾਸਮੈਂਟ ਚੱਲ ਰਹੀ ਹੈ, ਬਾਹਰਲੇ ਸਿੱਖਾਂ ਦੇ ਉੱਤੇ ਵੀ ਕੇਸ ਦਰਜ ਕੀਤੇ ਗਏ, ਉਹ ਸਾਰੇ ਦੇ ਪ੍ਰੋਟੈਸਟ 'ਚ। ਸੋ ਮੈਂ ਇਹ ਅਪੀਲ ਕਰਦਾ ਕਿ ਆਪਣੇ ਭਾਵੇਂ ਕੰਮਾਂ ਤੋਂ 2-4 ਘੰਟੇ ਦੀ ਛੁੱਟੀ ਲੈ ਕੇ, ਜੇ ਬੱਚੇ ਭਾਵੇਂ ਸਕੂਲ ਨੇ ਜਾਂ ਕਿਵੇਂ ਹੈ, ਲੇਕਿਨ ਜੇ ਅਸੀਂ ਪਰਿਵਾਰਾਂ ਨਾਲ ਜਾਈਏ ਜਾਂ ਆਈਏ ਇਸ ਕਿਸਮ ਦੇ ਪ੍ਰੋਗਰਾਮਾਂ 'ਤੇ, ਉਸ ਦਾ ਹੋਰ ਵੀ ਇੰਪੈਕਟ ਹੁੰਦਾ ਹੈ। ਸੋ ਇਸ ਦੇ ਵਿੱਚ ਸ਼ਮੂਲੀਅਤ ਜ਼ਰੂਰ ਕਰਨ ਸੰਗਤਾਂ ਔਰ TV84 ਇਸ ਇਵੈਂਟ ਨੂੰ ਕਵਰ ਕਰੇਗਾ ਲਾਈਵ ਵੀ, ਔਰ ਜਿਹੜਾ ਇਸ ਸੰਬੰਧੀ ਆਲਰੇਡੀ ਐਡਵਰਟਾਈਜ਼ਮੈਂਟ ਵੀ ਸਾਡੇ ਨੈਟਵਰਕ ਤੇ ਚੱਲ ਰਹੀ ਹੈ। ਸੋ ਇਹ ਮੈਂ
ਜੀ ਅਪੀਲ ਕਰਨੀ ਸੀ ਤੁਸੀਂ। ਓਕੇ ਡਾਕਟਰ ਸਾਹਿਬ, ਸਾਡੇ ਕੋਲ ਪਹਿਲੀ ਈਮੇਲ ਆਈ ਹੈ ਇੱਕ ਪੰਜਾਬੀ ਹਿੰਦੂ ਵੀਰ ਜੀ ਦੀ, ਜਿਨ੍ਹਾਂ ਨੇ ਆਪਣਾ ਨਾਮ ਗੁਪਤ ਰੱਖਣ ਦੀ ਤਾਕੀਦ ਕੀਤੀ ਹੈ।
ਜੀ,
ਇਹ ਲਿਖਦੇ ਹਨ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ, ਆਸਟ੍ਰੇਲੀਆ ਮੈਲਬਰਨ ਤੋਂ।
ਇਹ ਆਸਟ੍ਰੇਲੀਆ ਤੋਂ ਨੇ।
ਇਹ ਲਿਖਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਹਾਂ। ਮੈਂ ਤੁਹਾਡਾ ਸ਼ੋਅ ਹਰ ਰੋਜ਼ ਕੌਮੀ ਆਵਾਜ਼ ਰੇਡੀਓ ਤੇ ਦੇਖਦਾ ਸੁਣਦਾ ਹਾਂ ਤੇ ਲਗਭਗ 1 ਸਾਲ ਤੋਂ ਸੁਣ ਰਿਹਾ ਹਾਂ। ਇਹ ਸੁਣਨ ਤੋਂ ਬਾਅਦ ਮੇਰੀ ਸੋਚ ਵਿੱਚ ਬਹੁਤ ਤਬਦੀਲੀ ਆਈ ਹੈ ਤੇ ਸੱਚ ਦਾ ਪਤਾ ਲੱਗਦਾ ਹੈ, ਜੋ ਕਿ ਪਹਿਲਾਂ ਸਾਰੀ ਉਮਰ ਇੰਡੀਅਨ ਮੀਡੀਆ ਨੂੰ ਸੁਣ ਕੇ ਪਤਾ ਹੀ ਨਹੀਂ ਲੱਗ ਸਕਿਆ। ਮੈਂ ਸਿੱਧਾ ਮੁੱਦੇ ਤੇ ਆਉਂਦਾ ਹਾਂ। ਮੈਂ ਖਾਲਿਸਤਾਨ ਬਾਰੇ ਆਪਣੇ ਵਿਚਾਰ ਰੱਖਣਾ ਚਾਹੁੰਦਾ ਹਾਂ। ਮੈਨੂੰ ਇਸ ਵਿੱਚ ਕੋਈ ਡਾਊਟ ਨਹੀਂ ਹੈ ਕਿ ਖਾਲਿਸਤਾਨ ਇੱਕ ਬਹੁਤ ਵਧੀਆ ਸੈਕੂਲਰ ਮੁਲਕ ਹੋਵੇਗਾ ਤੇ ਇਹ ਹੁਣ 2020 ਵਿੱਚ ਬਣ ਜਾਣਾ ਚਾਹੀਦਾ ਹੈ। ਪਰ ਮੇਰੇ ਵਿਚਾਰ ਇਸ ਨੂੰ ਬਣਨ ਲਈ ਰਾਹ ਨੂੰ ਹੋਰ ਪੱਧਰਾ ਕਰਨ ਬਾਰੇ ਹਨ। ਮੈਂ ਖਾਲਿਸਤਾਨ ਡੈਕਲੇਰੇਸ਼ਨ ਨੂੰ ਪੜ੍ਹਿਆ ਹੈ। ਜੇ ਮੈਂ ਗਲਤ ਨਾ ਹੋਵਾਂ ਤਾਂ ਉਸ ਵਿੱਚ ਕਾਫੀ ਕੁਝ ਇਸ ਦਾ ਸੋਸ਼ਲ ਸਟਰਕਚਰ ਕਲੀਨ ਕੀਤਾ ਗਿਆ ਹੈ। ਪਰ ਗੱਲ ਅੱਜ ਯੂਥ ਦੀ ਹੈ। ਉਹ ਹਰ ਇਲੈਕਸ਼ਨ ਵਿੱਚ ਆਪਣੀ ਵੋਟ ਪਾਰਟੀ ਦੀ ਮੈਨੀਫੈਸਟੋ ਨੂੰ ਪੋਲੀਟੀਸ਼ੀਅਨ ਤੋਂ ਸੁਣ ਕੇ ਜਾਂ ਕੁਝ ਹੱਦ ਤੱਕ ਪੜ੍ਹ ਕੇ ਹੀ ਜਾਣੂ ਹੁੰਦੇ ਹਨ। ਪਾਰਟੀਆਂ ਉਸ ਨੂੰ ਬਾਅਦ ਵਿੱਚ ਪੂਰਾ ਕਰਨ ਜਾਂ ਨਾ ਕਰਨ। ਸੋ ਕੀ ਇਹ ਸਹੀ ਨਹੀਂ ਹੋਵੇਗਾ ਕਿ ਖਾਲਿਸਤਾਨ ਦਾ constitution, election model, reservation system ਆਦਿ ਸਾਰਾ ਕੁਝ ਡਿਟੇਲ ਵਿੱਚ ਰਿਟਨ ਵਿੱਚ ਤਿਆਰ ਹੋਵੇ, ਬੁੱਧੀਜੀਵੀ ਇਸ ਤੇ ਡਿਬੇਟ ਕਰਨ ਤੇ ਸਾਡੇ ਵਰਗੇ ਯੂਥ ਤੋਂ ਜੇ ਕੋਈ ਇਨਪੁਟ ਮੰਗੀ ਜਾਵੇ ਤਾਂ ਇਸ ਨੂੰ ਨੀਅਰ ਤੋਂ ਪਰਫੈਕਟ ਬਣਾਇਆ ਜਾ ਸਕਦਾ ਹੈ। ਇੱਕ ਤਾਂ ਇਸ ਨਾਲ ਲੋਕਾਂ ਵਿੱਚ ਅਵੇਅਰਨੈਸ ਆਵੇਗੀ ਤੇ ਹੋਰ ਵੀ ਕਈ ਫਾਇਦੇ ਹੋਣਗੇ, ਜਿਵੇਂ ਕਿ ਜਿੱਦਾਂ ਜਿੱਦਾਂ 2020 ਕੋਲ ਆਵੇਗਾ, ਇੰਡੀਅਨ ਮੀਡੀਆ ਇਸ ਨੂੰ ਬਣਾਉਣਾ ਸ਼ੁਰੂ ਕਰੇਗਾ ਤੇ ਜੀਕੇ ਸ਼ਰਮਾ ਤੇ ਹੋਰ ਦੁਮਛੱਲੇ ਟੀਵੀ ਤੇ ਆ ਕੇ ਡਿਬੇਟ ਕਰਨਗੇ ਤੇ ਗਲਤ ਪ੍ਰਚਾਰ ਕਰਨਗੇ। ਪਰ ਜੇ ਇਹੀ ਸਭ ਕੁਝ ਰਿਟਨ ਵਿੱਚ ਹੋਵੇਗਾ ਤੇ ਖਾਲਿਸਤਾਨ ਨੂੰ ਜੋ ਵੀ ਟੀਵੀ ਡਿਬੇਟ ਵਿੱਚ ਰਿਪਰੈਜ਼ੈਂਟ ਕਰ ਰਿਹਾ ਹੋਵੇਗਾ, ਉਹ ਆਪਣੀ ਗੱਲ ਨੂੰ ਵਿਦ ਪ੍ਰੂਫ ਹੋਰ ਕਨਵਿੰਸਿੰਗ ਢੰਗ ਨਾਲ ਰੱਖ ਸਕੇਗਾ। ਇਸ ਨਾਲ ਮੀਡੀਆ ਆਪਣੇ ਪ੍ਰੋਪੋਗੰਡੇ ਦੇ ਉਲਟ ਸਗੋਂ ਖਾਲਿਸਤਾਨ ਦਾ ਪ੍ਰਚਾਰ ਹੀ ਕਰ ਰਹੇ ਹੋਣਗੇ ਯੂਥ ਵਿੱਚ, ਤੇ ਯੂਥ ਵੀ ਵੱਧ ਚੜ੍ਹ ਕੇ 2020 VOTING ਵਿੱਚ ਖਾਲਿਸਤਾਨ ਦੀ ਫੇਵਰ ਵਿੱਚ ਵੋਟ ਕਰੇਗਾ। ਜਿਵੇਂ ਕਿ ਮੀਡੀਆ ਪਹਿਲਾਂ ਮਾਰਕੰਡੇ ਕਾਟਜੂ ਵਰਗੇ ਸਟੇਟ ਤੋਂ ਅਲੱਗ ਵਿਚਾਰਧਾਰਾ ਵਾਲੇ ਨੂੰ ਡਿਬੇਟ ਵਿੱਚ ਬੁਲਾਉਂਦੇ ਨੇ ਤੇ ਬਾਕੀ ਲੋਕਾਂ ਤੋਂ ਬੇਇੱਜ਼ਤੀ ਕਰਵਾ ਕੇ ਉਸ ਦਾ ਲੋਕਾਂ ਵਿੱਚ ਨੈਗੇਟਿਵ ਪ੍ਰਚਾਰ ਕਰਦੇ ਨੇ। ਤੇ ਅੱਜ ਹੀ ਮੈਂ ਦੇਖ ਰਿਹਾ ਸੀ, ਜ਼ੀ ਨਿਊਜ਼ ਵਾਲੇ ਪੇਡ ਮੀਡੀਆ ਫਾਰੂਕ ਅਬਦੁੱਲਾ ਦੀ ਤੇ ਉਸ ਦੇ ਭਰਾ ਦੀ ਵਿਊ ਦਿਖਾ ਰਹੇ ਸਨ ਕਿ ਫਾਰੂਕ ਕਹਿੰਦਾ ਕਿ ਪਾਕਿਸਤਾਨ ਆਕੂਪਾਈਡ ਕਸ਼ਮੀਰ ਪਾਕਿਸਤਾਨ ਦਾ ਹਿੱਸਾ ਹੈ ਤੇ ਇੰਡੀਅਨ ਆਕੂਪਾਈਡ ਕਸ਼ਮੀਰ ਹੀ ਸਿਰਫ ਉਸ ਦਾ ਹਿੱਸਾ ਹੈ, ਤੇ ਦੂਜੇ ਪਾਸੇ ਉਸ ਦਾ ਭਰਾ ਕਹਿ ਰਿਹਾ ਹੈ ਕਿ ਕਸ਼ਮੀਰ ਦਾ ਫਿਊਚਰ ਸਿਰਫ ਪੂਰਨ ਆਜ਼ਾਦੀ ਹੀ ਹੈ, ਤੇ ਮੀਡੀਆ ਉਹਨਾਂ ਨੂੰ ਅਲਗਾਵਾਦੀ ਤੇ ਦੇਸ਼ ਧਰੋਹੀ ਦੱਸ ਰਹੇ ਨੇ। ਪਰ ਐਕਚੁਅਲੀ ਉਹ ਗਲਤੀ ਨਾਲ ਇੰਡੀਅਨ ਲੋਕਾਂ ਵਿੱਚ ਇਹ ਗੱਲ ਪਹੁੰਚਾ ਚੁੱਕੇ ਨੇ ਕਿ ਕਸ਼ਮੀਰ ਦੀ ਆਜ਼ਾਦੀ ਦਾ ਵੀ ਕੋਈ ਮੁੱਦਾ ਹੈ, ਜਿਨ੍ਹਾਂ ਨੂੰ ਕਦੀ ਪਤਾ ਹੀ ਨਹੀਂ ਹੋਵੇਗਾ ਕਿ ਇਹ ਮਾਮਲਾ ਯੂਐਨ ਵੀਟੋ ਵਿੱਚ ਪੈਂਡਿੰਗ ਹੈ। ਮੈਂ ਕੁਝ ਸਿੱਖ ਬੁੱਧੀਜੀਵੀਆਂ ਨੂੰ ਸੁਣਿਆ ਹੈ ਜੋ ਖਾਲਿਸਤਾਨ ਦੇ ਲਈ ਪਹਿਲੂਆਂ ਤੇ ਕੰਮ ਕਰ ਰਹੇ ਨੇ, ਜਿਵੇਂ ਕਿ ਇਲੈਕਸ਼ਨ ਸਿਸਟਮ ਪੰਜ ਪ੍ਰਧਾਨੀ ਵਾਲਾ ਹੋਵੇ ਜਾਂ ਕਿਸੇ ਹੋਰ ਤਰ੍ਹਾਂ ਦਾ, ਹੋਰ ਵੀ ਕਈ ਆਸਪੈਕਟਸ ਤੇ ਕੰਮ ਚੱਲ ਰਿਹਾ ਹੈ। ਮੇਰਾ ਤੁਹਾਨੂੰ ਲਿਖਣ ਦਾ ਮੁੱਖ ਕਾਰਨ ਇਹ ਸੀ ਕਿ ਮੈਨੂੰ ਉਮੀਦ ਹੈ ਕਿ ਤੁਸੀਂ ਵੀ ਇਹਨਾਂ ਮਸਲਿਆਂ ਤੇ ਕੰਮ ਕਰ ਰਹੇ ਹੋਵੋਗੇ ਤੇ ਸ਼ਾਇਦ ਦੁਸ਼ਮਣ ਦੀ ਨਜ਼ਰ ਤੋਂ ਬਚਣ ਲਈ ਜ਼ਿਆਦਾ ਡਿਸਕਲੋਜ਼ ਨਹੀਂ ਕਰਦੇ ਹੋਵੋਗੇ। ਪਰਮਾਤਮਾ ਕਰੇ ਕਿ ਤੁਹਾਡੀ ਉਮਰ 1000 ਸਾਲ ਹੋਵੇ, ਪਰ ਕੁਦਰਤ ਦੇ ਨਿਯਮ ਨੂੰ ਮੰਨਦੇ ਹੋਏ ਹਰ ਕਿਸੇ ਨੇ ਇੱਕ ਦਿਨ ਜਾਣਾ ਹੈ ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਆਪਣੇ ਹੁੰਦੇ ਹੋਏ ਹੀ ਹੋਰ ਬੁੱਧੀਜੀਵੀਆਂ ਨਾਲ ਮਿਲ ਕੇ ਜਿੰਨਾ ਵੱਧ ਤੋਂ ਵੱਧ ਕੰਮ ਇਸ ਉੱਪਰ ਹੋ ਸਕਦਾ ਹੈ ਉਹ ਕਰਨ ਦੀ ਕੋਸ਼ਿਸ਼ ਕਰੋ, ਤਾਂ ਕਿ ਬਾਅਦ ਵਿੱਚ ਕੋਈ ਗਲਤ ਲੋਕਾਂ ਦੇ ਹੱਥ ਵਿੱਚ ਪਾਵਰ ਨਾ ਆ ਜਾਵੇ ਤੇ ਉਹ ਇੰਡੀਅਨ ਏਜੰਸੀਜ਼ ਨਾਲ ਮਿਲ ਕੇ ਪੰਜਾਬੀਆਂ ਦਾ ਨੁਕਸਾਨ ਨਾ ਕਰ ਸਕਣ। ਇੱਕ ਲਾਸਟ ਕਮੈਂਟ, ਅੱਜ ਇੱਕ ਕੁਐਸਚਨ ਤੇ ਕਰਨਾ ਚਾਹੁੰਦਾ ਹਾਂ ਕਿ ਸਿੱਖਾਂ ਨੂੰ ਇੰਡੀਅਨ ਆਰਮੀ ਜੁਆਇਨ ਕਰਨੀ ਚਾਹੀਦੀ ਹੈ ਕਿ ਨਹੀਂ, ਤੇ ਤੁਹਾਡਾ ਜਵਾਬ ਬਿਲਕੁਲ ਵਾਜਬ ਹੈ। ਤੇ ਮੈਂ ਐਗਜ਼ਾਮਪਲ ਦੇਣਾ ਚਾਹੁੰਦਾ ਹਾਂ ਜਨਰਲ ਸੁਬੇਗ ਸਿੰਘ ਜੀ ਦੀ ਕਿ ਜੇ ਉਹ ਨਾ ਹੁੰਦੇ ਤੇ 84 ਦਾ ਅਟੈਕ ਇੰਡੀਅਨ ਆਰਮੀ ਲਈ ਇੰਨਾ ਔਖਾ ਨਹੀਂ ਸੀ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਖਾਲਿਸਤਾਨ ਜ਼ਿੰਦਾਬਾਦ।
ਵਾਹਿਗੁਰੂ ਜੀ ਕੀ ਜ਼ਿੰਦਾਬਾਦ, ਜ਼ਿੰਦਾਬਾਦ।
ਜੀ ਡਾਕਟਰ ਸਾਹਿਬ।
ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਹਿੰਦੂ ਵੀਰ ਭੈਣਾਂ ਜਿਹੜੇ ਭਾਰਤੀ ਮੀਡੀਆ ਦੇ ਪ੍ਰਚਾਰ ਔਰ ਖਾਸ ਤੌਰ ਤੇ ਜਲੰਧਰ ਬੇਸਡ ਉਹ ਮੀਡੀਆ ਜਿਨੇ ਸਾਰੀ ਸਟਰਗਲ ਨੂੰ ਹਿੰਦੂ ਸਿੱਖ ਲੜਾਈ ਬਣਾਉਣ ਦੀ ਕੋਸ਼ਿਸ਼ ਪਹਿਲੇ ਦਿਨ ਤੋਂ ਕੀਤੀ, ਕਿਸੇ ਹੱਦ ਤੱਕ ਉਹ ਕਾਮਯਾਬ ਵੀ ਰਹੇ ਮੈਜੋਰਟੀ ਨੂੰ ਇਸ ਪਾਸੇ ਲਾਉਣ 'ਚ, ਪਰ ਨਾ ਕਦੇ ਇਹ ਸਾਡੀ ਸਟਰਗਲ ਹਿੰਦੂ ਸਿੱਖ ਸਟਰਗਲ ਸੀ ਨਾ ਹੈ, ਕਿਉਂਕਿ ਮੁੱਢਲੇ ਤੌਰ ਦੇ ਉੱਤੇ ਜਦੋਂ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਇਹ ਸਾਡੀ ਲੜਾਈ Indian State ਦੇ ਨਾਲ ਹੈ ਔਰ ਤੀਸਰੀ ਇਕਾਈ ਦੇ ਤੌਰ ਤੇ ਸਿੱਖ ਕੌਮ ਜਿਹੜੀ ਕਿ 1947 ਦੀ ਦੇਸ਼ ਵੰਡ ਦੇ ਵੇਲੇ ਤੀਸਰੀ ਧਿਰ ਸੀ, ਜਿਨ੍ਹਾਂ ਕੋਲ ਉਸ ਤੋਂ 98 ਸਾਲ ਪਹਿਲਾਂ ਤੱਕ 1.5 ਲੱਖ ਸਕੁਅਰ ਮਾਈਲ ਟੈਰੀਟਰੀ ਵਾਲਾ ਦੇਸ਼ ਸੀ, ਉਹਨਾਂ ਦੇ ਨਾਲ ਹੋਇਆ ਧੋਖਾ, ਉਹਨਾਂ ਦੇ ਨਾਲ ਹੋਈ ਵਾਅਦਾ ਖਿਲਾਫੀ, ਉਸ ਦਾ ਜਿਹੜਾ ਇਹ ਨਤੀਜਾ ਸੀ ਜਿਹੜਾ ਕਿ 47 ਤੋਂ 84 ਤੱਕ 37 ਸਾਲ ਉਹਨਾਂ ਨੇ ਸਿੱਖਾਂ ਨੇ ਆਪਣੇ ਪੀਸਫੁਲ ਤਰੀਕੇ ਨਾਲ ਭਾਰਤੀ ਯੂਨੀਅਨ ਦੇ ਵਿੱਚ ਰਹਿੰਦਿਆਂ ਹੀ ਆਟੋਨਮੀ, ਆਪਣੇ ਸੱਭਿਆਚਾਰ, ਬੋਲੀ, ਧਰਮ ਦੀ ਰਾਖੀ ਦੇ ਲਈ ਜਿਹੜੇ ਯਤਨ ਕੀਤੇ, ਪਰ ਉਸ ਦਾ ਜਵਾਬ ਟੈਂਕਾਂ ਤੋਪਾਂ ਨਾਲ ਹਮਲੇ ਦੇ ਰੂਪ 'ਚ ਮਿਲਿਆ।
ਜੀ।
ਨਤੀਜੇ ਦੇ ਤੌਰ ਤੇ ਇੱਕ ਆਜ਼ਾਦ ਪ੍ਰਭੂ ਸੱਤਾ ਸੰਪੰਨ ਦੇਸ਼ ਖਾਲਿਸਤਾਨ ਦੀ ਮੰਗ ਜਿਹੜੀ ਹੈ ਉਹ ਉੱਭਰਵੇਂ ਰੂਪ ਦੇ ਵਿੱਚ ਸਾਹਮਣੇ ਆਈ।
ਜੀ।
ਔਰ ਮੈਨੂੰ ਬੜੀ ਖੁਸ਼ੀ ਹੈ ਕਿ ਔਰ ਬਹੁਤ ਵਾਰੀ ਸਾਨੂੰ ਜਦੋਂ ਆਪਣੇ ਵੀ ਜਿਹੜੇ ਵੀਰ ਭੈਣਾਂ ਕਈ ਵਾਰੀ ਗੱਲਾਂ ਕਰਦੇ ਨੇ, ਇੰਨੇ ਕੁ ਭੰਬਲ ਭੂਸੇ ਜਾਂ ਕਨਫਿਊਜ਼ਨ 'ਚ ਲੱਗਦੇ ਨੇ, ਪਰ ਜਿਸ ਤਰੀਕੇ ਨਾਲ ਇਹਨਾਂ ਨੇ ਜਿੱਥੇ ਆਪਣਾ ਉਸ ਇੰਡੀਅਨ ਮੀਡੀਆ ਦੇ ਪ੍ਰਭਾਵ ਨੂੰ ਜਿਸ ਤੋਂ ਇਹਨਾਂ ਨੇ ਛੁਟਕਾਰਾ ਪਾਇਆ, ਉੱਥੇ ਜਿਸ ਤਰੀਕੇ ਨਾਲ ਇਹ ਸੋਚਦੇ ਨੇ, ਇਹ ਯਥਾਰਥਕ ਸੋਚ ਵੀ ਹੈ ਔਰ ਵੈਲ ਵਿਸ਼ਰ ਹੋਣ ਦੀ ਗੱਲ ਵੀ ਹੈ। ਔਰ ਮੈਂ ਸਮਝਦਾ ਵੀ ਇਸ ਗੱਲ ਦੇ ਲਈ ਸਾਨੂੰ ਕਿ ਕਿਵੇਂ ਖਾਲਿਸਤਾਨ ਦੇ ਵਿੱਚ ਇਹੀ ਨਹੀਂ ਕਿ ਪਰਸਿਊਟ ਆਫ ਹੈਪੀਨੈਸ ਸਿੱਖ ਕੌਮ ਦਾ ਹੋਏ, ਜਿਹੜਾ ਕਿ ਹੋਏਗਾ ਹੀ, ਕਿਉਂਕਿ ਉਹਦਾ ਆਧਾਰ ਜਿਹੜਾ ਖਾਲਸੇ ਦੀਆਂ ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ, ਪਰ ਖਾਲਸੇ ਦਾ ਸੰਕਲਪ, ਕਨਸੈਪਟ ਰਾਜ ਦਾ ਦੇਗ ਤੇਗ ਫਤਿਹ ਦਾ, ਦੇਗ ਇਕਨੋਮਿਕਲ ਪ੍ਰੋਸਪੈਰਿਟੀ ਹੈ ਔਰ ਜਿਹੜੀ ਹੈ ਤੇਗ ਇਹ ਤੁਹਾਡੀ ਵਿਕਟਰੀ ਔਰ ਤੁਹਾਡੀ ਸਟਰੈਂਥ ਦਾ ਪ੍ਰਤੀਕ ਹੈ।
ਜੀ।
ਔਰ ਖਾਲਿਸਤਾਨ ਵਿਚਲੇ ਬਾਕੀ ਜਿਹੜੇ ਅਕਲੀਅਤਾਂ ਹੋਣਗੀਆਂ, ਹਿੰਦੂ ਨੇ, ਮੁਸਲਮਾਨ ਨੇ, ਈਸਾਈ ਨੇ, ਬੌਧੀ ਨੇ, ਜੈਨੀ ਨੇ, ਜਾਂ ਉਹ ਵੀ ਜਿਹੜੇ ਕਿਸੇ ਵੀ ਮਜ਼ਹਬ 'ਚ ਯਕੀਨ ਨਾ ਰੱਖਦੇ ਹੋਣ, ਮੈਂ ਸਮਝਦਾ ਵੀ ਖਾਲਿਸਤਾਨ ਹਰ ਇੱਕ ਦੇ ਲਈ ਇੱਕ ਆਦਰਸ਼ ਉਹ ਲੈਂਡ ਹੋਣੀ ਚਾਹੀਦੀ ਹੈ ਜਿੱਥੇ ਉਸ ਧਰਤੀ ਦੇ ਸਾਰੇ ਹੀ ਸ਼ਹਿਰੀ ਜਿਹੜੇ ਨੇ ਬਿਨਾਂ ਕਿਸੇ ਜ਼ਾਤ, ਰੰਗ, ਨਸਲ, ਜੈਂਡਰ, ਧਰਮ ਦੇ ਵਿਤਕਰੇ ਦੇ ਜਿਹੜੇ ਨੇ ਉਹ ਆਜ਼ਾਦੀ ਦਾ ਨਿੱਘ ਵੀ ਮਾਣਨ, ਹਰ ਇੱਕ ਦੇ ਬੱਚਿਆਂ ਨੂੰ ਜਿਹੜੀਆਂ ਨੇ ਸਿਹਤ ਸਹੂਲਤਾਂ ਹਰ ਇੱਕ ਨੂੰ ਹੋਣ, ਸੀਨੀਅਰ ਸਿਟੀਜ਼ਨਸ ਦੀ ਸੇਫਟੀ ਹੋਏ, ਬੈਸਟ ਐਜੂਕੇਸ਼ਨ ਹੋਏ, ਹੈਲਥ ਸਰਵਿਸਿਜ਼ ਹੋਣ, ਸਾਫ਼ ਹਵਾ, ਪੌਣ ਪਾਣੀ ਹੋਏ ਔਰ ਕੁਦਰਤ ਦੀਆਂ ਨੇਮਤਾਂ ਜਿਹੜੀਆਂ ਨੇ ਉਹ ਬਰਾਬਰ ਦੀ ਉਹਨਾਂ ਦੀ ਵੰਡ ਹੋਏ।
ਜੀ।
ਔਰ ਇਹ ਕਿਉਂਕਿ ਇਸ ਵੀਰ ਨੇ ਖਾਲਿਸਤਾਨ ਦਾ ਐਲਾਨਨਾਮਾ ਪੜ੍ਹਿਆ ਔਰ ਜਦੋਂ ਉਹ ਸਮਾਜਿਕ ਢਾਂਚੇ ਦੀ ਗੱਲ ਵੀ ਕਰਦੇ ਨੇ, ਇਹ ਗੱਲ ਠੀਕ ਹੈ ਕਿ ਉਹਦੇ 'ਚ ਖਾਲਿਸਤਾਨ ਦੇ ਐਲਾਨਨਾਮੇ 'ਚ ਕੋਈ ਸੰਵਿਧਾਨਕ ਕਲੈਰਿਟੀ ਨਹੀਂ ਹੈ, ਲੇਕਿਨ ਇਹਨੂੰ ਮੈਂ ਹਮੇਸ਼ਾ ਹੀ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਜਿਹੜੀ ਹੈ 29 ਅਪ੍ਰੈਲ ਦੀ, ਇਹਨੂੰ ਮੈਂ 4 ਜੁਲਾਈ 1776 ਦੀ ਡੈਕਲੇਰੇਸ਼ਨ ਆਫ ਅਮਰੀਕਾ ਜਿਹੜੀ ਹੈ ਉਸ ਨਾਲ ਤਸ਼ਬੀਹ ਦਿੰਦਾ ਕਿ ਉਹਦੇ 'ਚ ਬੀਜ ਨੇ, ਉਸ ਨੂੰ ਤੁਸੀਂ ਐਕਸਪੈਂਡ ਕਰਨਾ।
ਜੀ।
ਜਦੋਂ ਕਨਸਟੀਟਿਊਸ਼ਨ ਬਣਦੇ ਨੇ, ਅਮਰੀਕਾ ਦੀ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ 4 ਜੁਲਾਈ 1776 ਨੂੰ ਹੋਈ, ਸੰਵਿਧਾਨ 15 ਸਾਲ ਬਾਅਦ ਬਣਿਆ, ਕਨਸਟੀਟਿਊਂਟ ਅਸੈਂਬਲੀ ਦੇ ਮੈਂਬਰਸ, ਡਿਬੇਟ, ਇੱਕ ਕਲੌਜ਼, ਫਿਰ ਵੀ ਉਹਦੇ 'ਚ ਕਿੰਨੀਆਂ ਅਮੈਂਡਮੈਂਟਸ 25-30 ਹੋਈਆਂ ਸਮਾਂ ਪਾ ਕੇ ਜਦੋਂ ਤੁਸੀਂ ਇੰਪਰੂਵ ਕਰਦੇ ਹੋ। ਸੋ ਕੁੱਲ ਮਿਲਾ ਕੇ ਉਹਨਾਂ ਨੇ ਜਿਹੜੀ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਹਾਲਾਂ 2020 ਇਹਨਾਂ ਨੂੰ ਵੀ ਲੱਗਦਾ ਵੀ ਬਣ ਜਾਣਾ ਚਾਹੀਦਾ ਹੈ ਜਾਂ ਆਲਰੇਡੀ ਇੱਕ ਮੁਹਿੰਮ ਵੀ ਹੈ, ਪਰ ਹਾਲਾਂਕਿ ਅਸੀਂ ਸਪੋਰਟ ਕਰਦੇ ਹਾਂ ਇਸ ਮੁਹਿੰਮ ਦੇ ਵੀ, ਪਰ ਮੈਂ ਸਮਝਦਾ ਵੀ ਸਾਡੇ ਲਈ ਪਹਿਲਾ ਪਾਰਟ ਜਿਹੜਾ ਆਪਣੇ ਲੋਕਾਂ ਨੂੰ ਵੀ ਔਰ ਹਕੂਮਤ ਨੂੰ ਵੀ ਔਰ ਅੰਤਰਰਾਸ਼ਟਰੀ ਹਕੂਮਤਾਂ ਨੂੰ ਵੀ ਇਹ ਦੱਸਣਾ ਕਿ ਸਾਡਾ ਖਾਲਿਸਤਾਨ ਦਾ ਕੇਸ ਹੱਕ ਬਨਾਜ਼ਬ ਹੈ ਔਰ ਅਸੀਂ ਜਿਹੜਾ ਸਾਡੀ ਸਰਵਾਈਵਲ ਉੱਥੇ ਖਾਲਿਸਤਾਨ ਦੀ ਕਾਇਮੀ ਨਾਲ ਹੁੰਦੀ ਹੈ।
ਜੀ। ਜੀ।
ਜਦੋਂ ਅਸੀਂ ਇਸ ਸਟੈਪ ਨੂੰ ਲੈ ਲੈਂਦੇ ਹਾਂ, ਫਿਰ ਸਿਸਟਮ, ਜਿਵੇਂ ਮੈਂ ਹੁਣੇ ਹੀ ਗਵਰਨਮੈਂਟ ਇਨ ਐਗਜ਼ਾਈਲ ਦੀ ਗੱਲ ਕੀਤੀ ਜਾਂ ਸਿੱਖ ਪਾਰਲੀਮੈਂਟ ਦੀ ਗੱਲ ਜਿਹੜੀ ਸਰਬੱਤ ਖਾਲਸਾ ਚੋਂ ਆਈ ਹੈ, ਮੈਂ ਸਮਝਦਾ ਵੀ ਇਹ ਇੱਕ ਸਟੈਪ ਫਾਰਵਰਡ ਹੋਣਾ ਚਾਹੀਦਾ ਹੈ ਜਿਹਦੇ ਰਾਹੀਂ ਅਸੀਂ ਦੁਨੀਆ ਭਰ ਦੇ ਵਿੱਚ ਆਪਣਾ ਇੱਕ ਨੈਟਵਰਕ ਬਣਾਈਏ। ਉਹਦੇ ਚੋਂ ਫਿਰ ਅਸੀਂ ਜਿਵੇਂ ਇਹਨਾਂ ਨੇ ਕਿਹਾ ਕਿ ਪੋਲੀਟੀਕਲ ਪਾਰਟੀਆਂ ਦਾ ਮੈਨੀਫੈਸਟੋ ਹੁੰਦਾ, ਸਾਡਾ ਬੇਸ਼ੱਕ ਮਿਸ਼ਨ ਸਟੇਟਮੈਂਟ ਹੈ ਡੈਕਲੇਰੇਸ਼ਨ ਦੇ ਰੂਪ ਦੇ ਵਿੱਚ, ਬਟ ਸਰਟਨਲੀ ਉਸ ਦੀ ਹੋਰ ਕਲੈਰਿਟੀ ਦੇ ਲਈ ਮੈਨੀਫੈਸਟੋ ਔਰ ਕਨਸਟੀਟਿਊਸ਼ਨ, ਕੰਸਟਰਕਸ਼ਨ, ਰਿਜ਼ਰਵੇਸ਼ਨ ਮਾਡਲ ਜਾਂ ਕੀ ਹੈ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਵੀ ਜਦੋਂ ਇਹ ਡਿਬੇਟ ਭਖੇਗੀ, ਜਿਹੜੇ ਸਾਡੇ ਪਾਰਟ ਤੇ ਸ਼ਾਮਲ ਹੋ ਰਹੇ ਹੋਣਗੇ ਜਾਂ ਆਮ ਯੂਥ ਲਈ, ਲੋਕਾਂ ਲਈ ਜੇ ਇਨਫ ਡਾਕੂਮੈਂਟੇਸ਼ਨ ਨਹੀਂ ਹੈ, ਤੇ ਜਿਹੜੇ ਇੰਡੀਅਨ ਹਕੂਮਤ ਦੇ ਦੁਮ ਛੱਲੇ ਨੇ ਉਹ ਉਵੇਂ ਹੀ ਰੋਲਣ ਦਾ ਯਤਨ ਕਰਨਗੇ, ਜਿਵੇਂ ਇੱਕ ਦਿੱਲੀ ਦਾ ਵਿਗੜਿਆ ਲਾਡਲਾ RSS ਦਾ ਗੁਰਲਾੜ ਸਿੰਘ, ਉਹਨੇ ਬੜਾ ਜਿਹੜਾ ਹਵਾ 'ਚ ਤੀਰ ਛੱਡੇ ਸੀ ਕਿ ਜੀ ਆਹ ਹੋਏਗਾ, ਉਹ ਹੋਏਗਾ, ਹਿੰਦੁਸਤਾਨ ਸਮਾਲਸੀ ਬੋਲਾ, ਸਾਡਾ ਤਾਂ ਦੇਸ਼ ਹੀ ਹਿੰਦੁਸਤਾਨ ਹੈ, ਇਹ ਤਾਂ ਫਲਾਣਾ ਤੇ ਢਿਮਕਾ।
ਜੀ।
ਸੋ ਬਾਕੀ ਉਹਨਾਂ ਨੇ ਮੀਡੀਆ ਦੇ ਹਵਾਲੇ ਉਹਨਾਂ ਨੇ ਕਿਹਾ ਵੀ ਜਦੋਂ ਇਹ ਡਿਬੇਟ ਭਖੇਗੀ, ਬੇਸ਼ੱਕ ਇਹਨਾਂ ਨੇ ਜਿਵੇਂ ਜਸਟਿਸ ਮਾਰਕੰਡੇ ਦਾ ਜ਼ਿਕਰ ਕੀਤਾ ਹੈ ਜਾਂ ਫਾਰੂਕ ਅਬਦੁੱਲਾ ਦਾ ਕੀਤਾ ਕਿ ਉਹਨਾਂ ਨੂੰ ਜ਼ਲੀਲ ਕਰਨ ਲਈ ਸੱਦ ਲੈਂਦੇ ਨੇ ਮਾਰਕੰਡੇ ਨੂੰ, ਪਰ ਬਾਕੀ ਜ਼ਲੀਲ ਕਰਦੇ ਨੇ। ਫਾਰੂਕ ਤੇ ਉਹਦੇ ਭਰਾ ਦਾ ਪੇਡ ਮੀਡੀਆ ਰਾਹੀਂ ਡਿਬੇਟ ਕਿ ਜੀ ਉਹਨੇ ਕਿਹਾ ਫਾਰੂਕ ਨੇ ਕਿ ਪਾਕਿਸਤਾਨ ਵਾਲਾ ਕਸ਼ਮੀਰ ਉਹਨਾਂ ਨੂੰ ਦੇ ਦਿਓ, ਆਪਣੇ ਵਾਲਿਆਂ ਨੂੰ ਇੱਧਰ ਕਰ ਲਓ, ਇਹ ਹੁਣ ਲੜਾਈਆਂ ਵੀ ਅਸੀਂ ਕਰਕੇ ਦੇਖ ਲਈਆਂ, ਤਾਂ ਉਹਨੂੰ ਵੀ ਦੇਸ਼ ਵਿਰੋਧੀ ਕਹਿ ਰਹੇ ਨੇ। ਹਾਲਾਂ ਉਹਨੇ ਆਪਣੇ ਲੈਵਲ ਦੇ ਉੱਤੇ ਇੱਕ ਆਰਗੂਮੈਂਟ ਦਿੱਤਾ।
ਜੀ।
ਫਿਰ ਉਹਨਾਂ ਨੇ ਜਿਹੜਾ ਇਹ ਕਿਹਾ ਕਿ ਵੀ ਇਸ ਸਾਰੇ ਚੋਂ ਭਾਵੇਂ ਕੁਝ ਵੀ ਹੈ, ਪਰ ਲੋਕਾਂ 'ਚ ਇਹ ਡਿਬੇਟ ਤਾਂ ਜਾਂਦੀ ਹੈ ਕਿ ਕਸ਼ਮੀਰ ਦਾ ਕੋਈ ਮੁੱਦਾ ਹੈ, ਕੋਈ ਮਸਲਾ ਹੈ ਉਹਨਾਂ ਦੀ ਆਜ਼ਾਦੀ ਦਾ। ਇਵੇਂ ਹੀ ਜੇ ਖਾਲਿਸਤਾਨ ਦੇ ਉੱਤੇ ਡਿਬੇਟ ਹੋਏਗੀ ਤੇ ਐਟਲੀਸਟ ਲੋਕ ਅਵੇਅਰ ਹੋਣਗੇ। ਬਾਕੀ ਉਹਨਾਂ ਨੇ ਇਹ ਕਿਹਾ ਸਾਡੀ ਵੱਡੀ ਉਮਰ ਦੀ, ਉਹਨਾਂ ਨੇ ਕਿਹਾ ਕਿ ਭਾਈ ਰੱਬ ਸਾਨੂੰ ਦੇ, ਤੁਹਾਨੂੰ ਵੀ ਦੇ, ਖੁਸ਼ੀਆਂ ਦੇ ਰੱਬ ਸਭ ਨੂੰ।
ਜੀ,
ਪਰ ਉਹਨਾਂ ਨੇ ਗੱਲ ਇਹ ਠੀਕ ਕਹੀ ਹੈ ਕਿ ਵੀ ਜਿਹੜੇ ਕੁਝ ਇਸ਼ੂ ਨੇ ਪ੍ਰਾਇੋਰਟੀ ਬੇਸ ਤੇ ਉਹ ਡਿਸਕਸ ਹੋਣੇ ਚਾਹੀਦੇ ਨੇ। ਪਰ ਮੈਂ ਇਹ ਸਮਝਦਾ ਵੀ ਇਹ ਸਤਿਗੁਰੂ ਦੀ ਆਪਣੀ ਖੇਡ ਹੈ, ਜਿਹਦੇ ਸਿਰ ਤੇ ਗੁਰੂ ਨੇ ਹੱਥ ਰੱਖ ਕੇ ਜੋ ਸੇਵਾ ਲੈਣੀ ਹੈ। ਕੋਈ ਇਹ ਸਮਝੇ ਟਟੀਰੀ ਵਾਂਗੂ ਲੱਤਾਂ ਉੱਪਰ ਕਰਕੇ ਵੀ ਅਸਮਾਨ ਉਹਨੇ ਥੰਮਿਆ ਹੋਇਆ, ਨਾ ਭਾਈ, ਅਸੀਂ ਤਾਂ ਇੱਕ ਐਕਟਿਵਿਸਟ ਦੇ ਤੌਰ ਤੇ ਹਨਾ। ਕੱਲ ਸਾਡੇ ਆਫਿਸ 'ਚ ਇੱਕ ਲਾਹੌਰ ਤੋਂ ਸੱਜਣ ਆਏ ਤਾਂ ਇੰਟਰੋਡਿਊਸ ਕਰਵਾਉਣ ਵੇਲੇ ਉਹ ਕਹਿਣ ਲੱਗੇ ਜੀ ਇਹ ਪ੍ਰੈਜ਼ੀਡੈਂਟ ਨੇ, ਤੇ ਉਹ ਨਾਲ ਇੱਕ ਹੋਰ ਬੈਠੇ ਸੀ। ਮੈਂ ਕਿਹਾ ਜੀ ਤੁਸੀਂ ਕਿਉਂ ਲੱਗੇ ਹੋ ਲੜਾਈ ਪਾਉਣ ਸਾਡੇ?
ਜੀ।
ਕਹਿੰਦੇ ਕਿਉਂ? ਮੈਂ ਕਿਹਾ ਨਾ ਨਾ, ਸਾਡੇ ਸਾਰੇ ਹੀ ਪ੍ਰੈਜ਼ੀਡੈਂਟ ਨੇ, ਇੱਦਾਂ ਤੁਸੀਂ ਕਿਹਾ ਕਿ ਇੱਕ ਨੇ ਕਹਿਣਾ ਮੈਂ ਕਿਉਂ ਨਹੀਂ ਹੋ ਸਕਦਾ।
ਮੈਂ ਕਹਿੰਦੀ ਹਾਂ
ਮੈਂ ਤਾਂ ਲਾਈਟਰ ਵੇਨ 'ਚ ਕਿਹਾ, ਮੈਂ ਕਿਹਾ ਜੀ ਮੈਨੂੰ ਐਕਟਿਵਿਸਟ ਸ਼ਬਦ ਚੰਗਾ ਲੱਗਦਾ ਕਿ ਅਸੀਂ ਇੱਕ ਐਕਟਿਵਿਸਟ ਦੇ ਤੌਰ ਦੇ ਉੱਤੇ ਕੰਮ ਕਰਦੇ ਹਾਂ। ਬਾਕੀ ਹਰ ਕੋਈ ਜਿਹੜੇ ਪੰਜਾਬ 'ਚ ਜੂਝ ਰਹੇ ਨੇ, ਜੇਲ੍ਹਾਂ 'ਚ ਬੈਠੇ ਨੇ, ਜਗਤਾਰ ਸਿੰਘ ਹਵਾਰੇ ਵਰਗੇ, ਉਹਨਾਂ ਦੇ ਸਾਹਮਣੇ ਸਾਡਾ ਕੀ ਪਾਰਟ ਹੈ। ਲੇਕਿਨ ਇੱਕ ਗੱਲ ਜਿਹੜੀ ਹੈ ਜ਼ਰੂਰ ਕਿ ਜਿਹੜਾ ਸਾਡਾ ਬੁੱਧੀਜੀਵੀ ਵਰਗ ਹੈ, ਜਿਹੜੇ ਥੋੜੇ ਬਹੁਤ ਇਸ ਪਾਸੇ ਦੀ ਸੂਝ ਰੱਖਦੇ ਨੇ, ਪੋਲੀਟੀਕਲ ਸਾਇੰਸ, ਕਨਸਟੀਟਿਊਸ਼ਨ, ਲਾਇਰਸ, ਇਹ ਉਹਨਾਂ ਦੇ ਜ਼ਿੰਮੇ ਨੇ ਕੁਝ ਕੰਮ ਜਿਹੜੇ ਕੁਝ ਕਰ ਵੀ ਰਹੇ ਹੋਣਗੇ, ਕੁਝ ਜਿਹੜੇ ਨੇ ਉਹ ਐਕਸਪੀਡਾਈਟ ਹੋਣਗੇ। ਔਰ ਮੈਂ ਜਿਹੜਾ ਵਰਲਡ ਸਿੱਖ ਪਾਰਲੀਮੈਂਟ ਦਾ ਆਈਡੀਆ ਹੈ ਸਰਬੱਤ ਖਾਲਸਾ ਚੋਂ ਆਇਆ, ਉਹਦੇ ਤੋਂ ਜ਼ਿਆਦਾ ਆਸ ਕਰਦੇ ਹਾਂ ਕਿ ਉਹਦੇ 'ਚ ਸਾਨੂੰ ਕਾਫੀ ਕੁਝ ਅਸੀਂ ਅੱਗੇ ਉਹਨੂੰ ਮੂਵ ਕਰ ਸਕਦੇ ਹਾਂ। ਔਰ ਅਖੀਰ 'ਚ ਉਹਨਾਂ ਨੂੰ ਸਾਡਾ ਜਵਾਬ ਪਸੰਦ ਆਇਆ ਜਿਹੜਾ ਕੱਲ ਇੱਕ ਯੰਗ ਮੈਨ ਨੇ ਪੁੱਛਿਆ ਸੀ, ਔਰ ਜਨਰਲ ਸੁਬੇਗ ਸਿੰਘ ਦਾ ਉਹਨਾਂ ਨੇ ਹਵਾਲਾ ਦਿੱਤਾ ਹੈ ਕਿ ਭਾਈ ਫੁੱਲੀ ਟ੍ਰੇਨਡ ਸੀ ਉਹ, ਔਰ ਉਹਨਾਂ ਨੇ ਫਿਰ ਲੋਹੇ ਦੇ ਚਣੇ ਚਬਵਾਏ ਉਹਨਾਂ ਨੂੰ, ਭਾਰਤੀ ਫੌਜ ਨੂੰ।
ਈਮੇਲ। ਜੀ
ਸੋ ਇਹਨਾਂ ਦਾ ਵੀਰ ਜੀ ਦਾ ਬਹੁਤ ਬਹੁਤ ਸ਼ੁਕਰੀਆ।
ਜੀ
ਸਾਨੂੰ ਫਖਰ ਹੋਏਗਾ ਕਿ ਸਾਡੇ ਇਸ ਕਿਸਮ ਦੇ ਹਿੰਦੂ ਵੀਰ ਖਾਲਿਸਤਾਨ ਦੇ ਜਿਹੜੇ ਨੇ ਉਹ ਸ਼ਹਿਰੀ ਹੋਣਗੇ, ਔਰ ਇਸ ਕਿਸਮ ਦੇ ਐਨਲਾਈਟਨਡ ਵੀਰ ਇਹ ਮੈਸੇਜ ਵੀ ਦੇਣਗੇ ਕਿ ਭਾਈ ਸਿੱਖ ਧਰਮ ਸਰਬੱਤ ਦੇ ਭਲੇ ਦਾ ਧਰਮ ਹੈ, ਔਰ ਉਸ ਖਾਲਿਸਤਾਨ ਨੇਸ਼ਨ ਦੇ ਵਿੱਚ ਹਰ ਇੱਕ ਨੂੰ ਹੀ ਪ੍ਰੋਸਪਰ ਕਰਨ ਦਾ, ਧਾਰਮਿਕ ਆਜ਼ਾਦੀ ਦਾ ਹੱਕ ਹਾਸਲ ਹੋਏਗਾ। ਸੋ ਇਸ ਕਿਸਮ ਦੇ ਵੀਰ ਇਸ ਗੱਲ ਦੀ ਟੈਸਟੀਮਨੀ ਹੋਣਗੇ। ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ। ਡਾਕਟਰ ਸਾਹਿਬ, ਸੁਣਾ ਲੈਂਦੇ ਬ੍ਰੇਕ।